ਅੱਵਲ ਹਮਦ ਸੁਣਾ ਇਲਾਹੀ, ਜੋ ਮਾਲਕ ਹਰ ਹਰ ਦਾ। ਉਸ ਦਾ ਨਾਮ ਚਿਤਾਰਨ ਵਾਲਾ ਹਰ ਮੈਦਾਨ ਨਾ ਹਰਦਾ, ਹਰ ਮੈਦਾਨ ਨਾ ਹਰਦਾ। ਕਾਮ ਤਮਾਮ ਮੁਯੱਸਰ ਹੁੰਦੇ, ਨਾਮ ਉਹਦਾ ਚਿੱਤ ਧਰਿਆ। ਰਹਿਮੋਂ ਸੁੱਕੇ ਸਾਵੇ ਕਰਦਾ, ਕਹਿਰੋਂ ਸਾੜੇ ਹਰਿਆ, ਕਹਿਰੋਂ ਸਾੜੇ ਹਰਿਆ। ਕੁਦਰਤ ਥੀਂ ਜਿਸ ਬਾਗ ਬਣਾਏ, ਜਗ ਸੰਸਾਰ ਤਮਾਮੀ। ਰੰਗ ਬਰੰਗੀ ਬੂਟੇ ਲਾਏ, ਕੁਝ ਖਾਸੇ ਕੁਝ ਆਮੀ, ਕੁਝ ਖਾਸੇ ਕੁਝ ਆਮੀ। ਹਿਕਨਾਂ ਦੇ ਫੁੱਲ ਮਿੱਠੇ ਕੀਤੇ, ਪੱਤ ਉਨ੍ਹਾਂ ਦੇ ਕੌੜੇ। ਹਿਕਨਾਂ ਦੇ ਫੁੱਲ ਕਾਰੀ ਆਵਣ, ਨਫੇ ਫਲਾਂ ਦੇ ਥੋੜੇ। ਇਸ ਅਜਾਇਬ ਬਾਗੇ ਅੰਦਰ ਆਦਮ ਦਾ ਰੁੱਖ ਲਾਇਆ। ਮਾਰਫਤ ਦਾ ਮੇਵਾ ਦੇ ਕੇ ਵਾਹ ਫਲਦਾਰ ਬਣਾਇਆ। ਰਹਿਮਤ ਦਾ ਜਦ ਪਾਣੀ ਲੱਗਾ ਤਾਂ ਹੋਇਆ ਇਹ ਹਰਿਆ। ਹਰ ਹਰ ਡਾਲੀ ਨੇ ਫੁੱਲ ਪਾਇਆ, ਸਿਰ ਧਰਤੀ ਜਦ ਧਰਿਆ, ਸਿਰ ਧਰਤੀ ਜਦ ਧਰਿਆ। ਵਾਹ ਵਾਹ ਖਾਲਿਕ ਸਿਰਜਣਹਾਰਾ, ਮੁਲਕਾਂ ਜਿਨ ਇਨਸਾਨਾਂ। ਅਰਬਾਂ ਅਨਾਸਰ ਥੀ ਜਿਸ ਕੀਤਾ, ਗੁਨਾਗੂੰ ਹੈਵਾਨਾਂ। ਕੰਨਾ ਉਹਦੀ ਨੂੰ ਕੋਈ ਨਾ ਪੋਤਾ, ਆਕਲ ਬਾਲਗ ਦਾਨਾ। ਦਰ ਜਿਸ ਦੇ ਸਿਰ ਸਿਜਦੇ, ਸੁੱਟੇ ਲੌਹ ਕਲਮ ਅਸਮਾਨਾਂ। ਹੁਕਮ ਉਹਦੇ ਬਿਨ ਕੱਖ ਨਾ ਹਿਲਦਾ, ਵਾਹ ਕੁਦਰਤ ਦਾ ਵਾਲੀ। ਜੀ ਜੂਨ ਨਿਗਾਹ ਉਹਦੀ, ਵਿੱਚ ਹਰ ਪੱਤਰ ਹਰ ਡਾਲੀ, ਹਰ ਪੱਤਰ ਹਰ ਡਾਲੀ। ਆਪ ਮਕਾਨੋਂ ਖਾਲੀ ਉਸ ਥੀਂ, ਕੋਈ ਮਕਾਨ ਨ ਖਾਲੀ। ਹਰ ਵੇਲੇ ਹਰ ਚੀਜ਼ ਮੁਹੰਮਦ, ਰੱਖਦਾ ਨਿੱਤ ਸੰਭਾਲੀ। ਜੂਨ 1018 ਉਸਨੇ ਦੁਨੀਆ ਵਿੱਚ ਬਣਾਈ। ਸੂਰਤ ਸੀਰਤ ਤੇ ਖਾਸੀਅਤ ਵੱਖੋ ਵੱਖਰੀ ਪਾਈ, ਵੱਖੋ ਵੱਖਰੀ ਪਾਈ। ਜੁਦਾ ਜੁਦਾ ਹਰ ਜੂਨੇ ਜੋਗੇ ਜਗ ਤੇ ਕੀਤੇ ਖਾਣੇ। ਅੰਨ੍ਹੇ ਲੁੱਲੇ ਮਾੜੇ ਮੋਟੇ ਹਰ ਨੂੰ ਨਿੱਤ ਪੁਚਾਣੇ। ਜੋ ਜੋ ਰਿਜ਼ਕ ਕਿਸੇ ਦਾ ਕੀਤੋ ਸੁ ਲਿਖਿਆ ਕਦੇ ਨਾ ਟਾਲੇ। ਲੱਖ ਕਰੋੜ ਤੱਕੇ ਬੁਰਾਈਆਂ ਫਿਰ ਵੀ ਓਵੇਂ ਪਾਲੇ, ਫਿਰ ਵੀ ਓਵੇਂ ਪਾਲੇ। ਆਦਮ ਥੀ ਲੈ ਇਸ ਦਮ ਤੋੜੀ, ਲੱਖ ਹੋਏ ਮਰ ਮਿੱਟੀ। ਸੂਰਤ ਜੁਦਾ ਜੁਦਾ ਸਭਸ ਦੀ, ਇਲਮ ਉਹਦੇ ਵਿੱਚ ਮਿੱਟੀ, ਇਲਮ ਉਹਦੇ ਵਿੱਚ ਮਿੱਟੀ। ਵੱਖੋ ਵੱਖਰੇ ਲੇਖ ਸਭਸ ਦੇ, ਲਿਖ ਛੱਡਿਓ ਉਸ ਹਿੱਕ ਵਾਰੀ। ਜੰਮਣ ਮਰਨ ਨਾ ਘੁਸਣ ਦਿੰਦਾ, ਸਾਇਤ ਅੱਧੀ ਸਾਰੀ। ਇੱਕੋ ਫਰਸ਼ ਜ਼ਮੀਨ ਦਾ ਸਾਰਾ, ਇੱਕੋ ਮੀਂਹ ਤਰਾਵਤ। ਬੂਟੇ ਰੁੱਖ ਜ਼ਮੀਂ ਪਰ ਜਿਤਨੇ ਸਭਨਾਂ ਵਿੱਚ ਤਫਾਵਤ। ਸੈ ਨਾੜੀ ਇੱਕ ਪੱਤਰ ਅੰਦਰ, ਜੋੜ ਕਈ ਵਿੱਚ ਜੋੜੇ। ਇਲਮ ਉਹਦੇ ਵਿੱਚ ਕੱਖ ਨਾ ਭੁੱਲਾ, ਸਭ ਮਾਲਮ ਬਿਨ ਲੋੜੇ। ਬਾਦਸ਼ਾਹਾਂ ਥੀਂ ਭੇਖ ਮੰਗਾਵੇ, ਤਖਤ ਬਹਾਵੇ ਕਾਹੀ। ਕੁਝ ਪਰਵਾਹ ਨਹੀਂ ਕਰ ਉਸ ਦੇ, ਦਾਇਮ ਬੇਪਰਵਾਹੀ, ਦਾਇਮ ਬੇਪਰਵਾਹੀ। ਬਾਦਸ਼ਾਹਾਂ ਦੇ ਸਾਹ ਇਸ ਅੱਗੇ, ਮੂੰਹ ਮਲਦੇ ਵਿੱਚ ਖਾਖਾਂ। ਔਗਣਹਾਰ ਕਹਾਇਆ ਉਥੇ, ਸੁੱਚਿਆਂ ਸਾਫਾਂ ਪਾਕਾਂ। ਦੋਸਤ ਯਾਰ ਕਿਸੇ ਦਾ ਹਿੱਕ ਦਿਨ ਆਦਰ ਪਾ ਨਾ ਹੋਵੇ, ਫਿਰ ਉਹ ਮੁਖ ਦਿਖਾਂਦਾ ਨਹੀਂ, ਯਾਰੀ ਥੀਂ ਹੱਥ ਧੋਵੇ। ਨਫਰ ਗੁਲਾਮ ਕਿਸੇ ਦਾ ਹੋਵੇ, ਖਿਦਮਤ ਅੰਦਰ ਢਿੱਲਾ। ਖਾਵੰਦ ਨੂੰ ਕਦ ਚੰਗਾ ਲੱਗਦਾ, ਝਿੜਕੇ ਕਰ ਕਰ ਗਿੱਲਾ।
ਮੀਰ ਵਜ਼ੀਰ ਮੁਸਾਹਿਬ ਸ਼ਾਹ ਦੇ ਹੁਕਮੋਂ ਬਾਹਰ ਹੋਵਣ, ਸ਼ਾਹ ਖਦੇੜੇ ਗੁੱਸਾ ਕਰਕੇ ਹੋਰ ਵੀ ਨੌਕਰ ਰੋਵਣ। ਵਾਹ ਵਾਹ ਸਾਹਿਬ ਬਖਸ਼ਣ ਹਾਰਾ, ਤੱਕ ਤੱਕ ਐਡ ਗੁਨਾਹਾਂ। ਇੱਜ਼ਤ ਰਿਜ਼ਕ ਨਾ ਖੱਸੇ ਸਾਡਾ, ਦਿੰਦਾ ਫੇਰ ਪਨਾਹਾਂ, ਦਿੰਦਾ ਫੇਰ ਪਨਾਹਾਂ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।